ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਵਾਲ ਸਟੇਟ ਕਰਨ ਦਾ ਨੈਚੁਰਲ ਤਰੀਕਾ ਦੱਸਾਂਗੇ। ਆਪਾਂ ਨੇ ਸਾਰਿਆਂ ਨਾਲੋਂ ਪਹਿਲਾਂ ਸ਼ਹਿਦ ਲੈ ਲੈਣਾ ਗਾ, 2 ਚਮਚੇ ਸ਼ਹਿਦ ਦੇ ਜਿਹੜੇ ਆਪਾਂ ਨੇ ਲੈ ਲੈਣੇ ਹੈਗੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ 2 ਚਮਚੇ ਹੀ ਨਾਰੀਅਲ ਤੇਲ ਦੇ ਪਾਵਾਂਗੇ। ਨਾਰੀਅਲ ਤੇਲ ਦੇ ਦੇਖੋ, ਇਹਨਾਂ ਨੂੰ ਆਪਾਂ ਨੂੰ ਪਾ ਕੇ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਬਿਲਕੁਲ ਹੀ 100% ਆ ਜਿਹੜਾ ਨੈਚੁਰਲ ਤਰੀਕਾ ਗਾ ਇਹ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਬਿਲਕੁਲ ਵੀ ਕੋਈ ਸਾਈਡ ਇਫੈਕਟ ਨਹੀਂ। ਤੁਹਾਨੂੰ ਪਤਾ ਹੀ ਹੋਣਾ ਸ਼ਹਿਦ ਦੇ ਅੱਜ ਬਹੁਤ ਹੀ ਜ਼ਿਆਦਾ ਫਾਇਦੇ ਹੀ ਫਾਇਦੇ ਨੇ, ਨੁਕਸਾਨ ਤਾਂ ਇਹਦਾ ਲਗਭਗ ਕੋਈ ਵੀ ਨਹੀਂ ਹੈ ਨਾ ਹੈਗਾ। ਤੁਸੀਂ ਵੀ ਜਿਹੜਾ ਇਹ ਸ਼ਹਿਦ ਹੈਗਾ ਇਸਤੇਮਾਲ ਕਰ ਸਕਦੇ ਹੋਗੇ। ਦੇਖ ਸਕਦੇ ਹੋ, ਆਪਾਂ ਨੇ ਆਪਣੀ ਬੱਚੀ 'ਤੇ ਜਿਹੜਾ ਇਸਤੇਮਾਲ ਕੀਤਾ ਹੈਗਾ। ਇਹਦੇ ਵਾਲ ਨੇ ਜਿਹੜੇ ਬਹੁਤ ਹੀ ਜ਼ਿਆਦਾ ਰੁੱਖੇ ਨੇ ਅਤੇ ਗਰੋਥ ਵੀ ਘੱਟ ਹੁੰਦੀ ਹੈ ਵਾਲਾਂ ਦੀ, ਮਤਲਬ ਵਲ ਜਿਹੇ ਪੈ ਰਹਿੰਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਇਹਦੇ ਵਾਲਾਂ ਦੇ ਵਿੱਚ ਵਲ ਪਏ ਹੋਏ ਨੇ। ਅਤੇ ਆਪਣੇ ਸ਼ਹਿਦ ਨੂੰ ਦੇਖੋ ਚੰਗੀ ਤਰ੍ਹਾਂ ਨਾ ਮਿਕਸ ਕੀਤੇ ਹੋਏ ਬੈਟਰ ਨੂੰ ਚੰਗੀ ਤਰ੍ਹਾਂ ਜਿਹੜਾ ਵਾਲਾਂ 'ਤੇ ਅਪਲਾਈ ਕਰ ਦੇਣਾ, ਜੜ੍ਹਾਂ ਦੇ ਵਿੱਚ ਲਗਾਉਣਾ ਗਾ ਖਾਸ ਕਰਕੇ। ਦੇਖੋ, ਚੰਗੀ ਤਰ੍ਹਾਂ ਹੱਥ ਦੀ ਮਦਦ ਨਾਲ ਜਿਹੜਾ ਇਹਨੂੰ ਆਪਾਂ ਨੇ ਲਗਾ ਲੈਣਾ ਗਾ ਸ਼ਹਿਦ ਨੂੰ ਪੂਰੇ ਦੇ ਪੂਰੇ ਨੂੰ। ਬਹੁਤ ਹੀ ਜ਼ਿਆਦਾ ਦੇਖੋ ਵਧੀਆ ਤਰੀਕਾ ਗਾ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਵਾਲ ਆ ਜਿਹੜੇ ਚਮਕਦਾਰ ਕਰ ਸਕਦੇ ਹੋ। ਕਈ ਵਾਰ ਨਾ ਰੁੱਖੇ ਰੁੱਖੇ ਜਿਹੇ ਵਾਲ ਪੈ ਰਹਿੰਦੇ ਹੈਗੇ, ਆਪਾਂ ਜਦੋਂ ਸਟੇਟ ਵਗੈਰਾ ਕਰਾਉਣੇ ਹੈਗੇ, ਕੈਰਾਟੀਨ ਵਗੈਰਾ ਕਰਵਾਉਣੇ ਹੈਗੇ, ਉਹਦੇ ਨਾਲ ਵਾਲ ਆ ਜਿਹੜੇ ਝੜਨ ਲੱਗ ਜਾਂਦੇ ਨੇ। ਉਹ ਪਹਿਲਾਂ ਪਹਿਲਾਂ ਤਾਂ ਸੋਹਣੇ ਲੱਗਦੇ ਆ, ਬਟ ਜਦੋਂ ਬਾਅਦ 'ਚ ਆਪਣੇ ਵਾਲ ਖਰਾਬ ਹੁੰਦੇ ਆ, ਉਦੋਂ ਆਪਾਂ ਨੂੰ ਅਹਿਸਾਸ ਹੁੰਦਾ ਵੀ ਆਪਾਂ ਨੇ ਇਹ ਕੈਮੀਕਲ ਵਾਲੀਆਂ ਚੀਜ਼ਾਂ ਕਿਉਂ ਲੈਤੀਆਂ ਨੇ। ਇਸ ਤੋਂ ਬਾਅਦ ਦੇਖੋ, ਵਾਲਾਂ 'ਤੇ ਅਪਲਾਈ ਕਰਨ ਤੋਂ ਬਾਅਦ ਆਪਾਂ ਨੇ ਨਾ ਵਾਲਾਂ ਨੂੰ ਹੀਟ ਦੇਣੀ ਹੈਗੀ, ਅੱਧੇ ਘੰਟੇ ਲਈ ਰੱਖਣਾ ਗਾ। ਇਹਦੇ ਲਈ ਆਪਣੇ ਪੋਲੀਥੀਨ ਦਾ ਇਸਤੇਮਾਲ ਕੀਤਾ ਗਾ। ਪੋਲੀਥੀਨ ਨਾਲ ਦੇਖੋ ਵਾਲਾਂ ਨੂੰ ਜਿਹੜਾ ਚੰਗੀ ਤਰ੍ਹਾਂ ਕਵਰ ਕਰ ਲੈਣਾ ਸਿਰ ਨੂੰ ਆਪਣੇ ਨੂੰ। ਇਹਦੇ ਨਾਲ ਅੱਧੇ ਘੰਟੇ ਦੀ ਆਪਣੀ ਜਿਹੜੀ ਗਰਮੀ ਹੈਗੀ ਸਿਰ ਨੂੰ ਮਿਲ ਜੂਗੀ, ਹੀਟ ਮਿਲ ਜੂਗੀ ਅਤੇ ਫੇਰ ਹੀ ਇਹ ਨੁਸਖਾ ਜਿਹੜਾ ਕੰਮ ਕਰਦਾ ਗਾ। ਅੱਧੇ ਘੰਟੇ ਬਾਅਦ ਦੇਖੋ ਆਪਣੇ ਵਾਲਾਂ ਨੂੰ ਨੋਰਮਲ ਸ਼ੈਂਪੂ ਨਾਲ ਜਿਹੜਾ ਤੁਸੀਂ ਇਸਤੇਮਾਲ ਕਰਦੇ ਹੋ ਉਹਦੇ ਨਾਲ ਧੋ ਲੈਣਾ ਗਾ। ਧੋਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵਾਲਾਂ ਦੀ ਸਾਈਨ, ਚਮਕ, ਸਿੱਧੇ ਸਟੇਟ। ਦੇਖੋ, ਬਿਲਕੁਲ ਨੈਚੁਰਲ ਤਰੀਕਾ ਗਾ, ਬਿਲਕੁਲ ਨੈਚੁਰਲ, ਬਿਲਕੁਲ ਵੀ ਖਰਚ ਨਹੀਂ ਹੈਗਾ। ਬਸ 50 ਰੁਪਏ ਦੀ ਸ਼ੀਸ਼ੀ ਨਾਲ ਆ ਜਿਹੜਾ ਆਪਣੇ ਵਾਲਾਂ ਨੂੰ ਬਿਲਕੁਲ ਸਹੀ ਕਰ ਲਿਆ। ਮੈਂ ਵੀ ਆਪਣੇ ਵਾਲਾਂ 'ਤੇ ਇਸੇ ਤਰੀਕੇ ਨਾਲ ਹੀ ਇਸਤੇਮਾਲ ਕਰਦੇ ਹੈਗੇ ਅਤੇ ਹਫ਼ਤੇ ਦੇ ਵਿੱਚ ਜ਼ਰੂਰ 2 ਵਾਰ ਇਸਤੇਮਾਲ ਕਰੋ, ਤੁਹਾਡੇ ਵਾਲ ਵੀ ਬਹੁਤ ਜ਼ਿਆਦਾ ਲੰਮੇ ਹੋ ਜਾਣਗੇ, ਸਟੇਟ ਹੋ ਜਾਣਗੇ ਅਤੇ ਚਮਕਦਾਰ ਤਾਂ ਖਾਸ ਕਰਕੇ ਬਣਨਗੇ ਹੀ ਬਣਨਗੇ। ਦੇਖੋ, ਆਪਾਂ ਨੇ ਬਿਲਕੁਲ 100% ਜਿਹੜਾ ਤੁਹਾਨੂੰ ਨੈਚੁਰਲ ਤਰੀਕਾ ਦੱਸਿਆ ਅਤੇ ਬਹੁਤ ਜ਼ਿਆਦਾ ਵਰਕ ਵੀ ਕਰਦਾ ਇਹ ਕੰਮ, ਕੋਈ ਫੇਕ ਵੀਡੀਓ ਨਹੀਂ ਹੈਗੀ, ਬਿਲਕੁਲ ਰੀਅਲ ਵੀਡੀਓ ਤੁਸੀਂ ਦੇਖ ਸਕਦੇ ਹੋਗੇ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਿਓ, ਇੱਕ ਵਾਰੀ ਸੇਵ ਕਰ ਲਓ ਵੀਡੀਓ ਨੂੰ ਤਾਂ ਕਿ ਤੁਸੀਂ ਦੁਬਾਰਾ ਆ ਕੇ ਕਮੈਂਟ ਜ਼ਰੂਰ ਕਰਕੇ ਦੱਸੋ ਵੀ ਤੁਹਾਡੇ 'ਤੇ ਇਹ ਨੁਸਖਾ ਕੰਮ ਕਰਿਆ।